ਸੂਇਆਂ 'ਚ ਕਿੰਨਾ ਦੁੱਧ ਦਿੱਤਾ ਇਹਨੇ?
14 ਤੋਂ 15 ਲੀਟਰ ਦਿੱਤਾ ਵੀਰੇ।
14 ਤੋਂ 15 ਲੀਟਰ ਮਤਲਬ ਆਪਾਂ ਚੋਇਆ ਹਨਾ?
ਹਾਂਜੀ ਹਾਂਜੀ।
ਠੀਕ ਹੈ।
ਐਤਕੀ 17 ਤੋਂ 18 ਦੀ ਝਾਕ।
ਐਤਕੀ 17 ਤੋਂ 18 ਲੀਟਰ ਦੁੱਧ ਦੇ ਸਕਦੀ ਹੈ ਨਾ?
ਤੇ ਹੋਰ ਫੈਟ ਦੀ ਵੀ ਗਾਰੰਟੀ ਆਪਣੀ, 9 ਤੋਂ 10 ਫੈਟ ਆਉਂਦੀ ਆ।
9 ਤੋਂ 10 ਫੈਟ ਆਉਂਦੀ ਹੈ।
ਦੁੱਧ ਬਹੁਤ ਲੰਮਾ ਸਮਾਂ ਦਿੰਦੀ ਆ, 7 ਮਹੀਨਿਆਂ ਤੱਕ, 7.5 ਮਹੀਨਿਆਂ ਤੱਕ ਦੁੱਧ ਆਪ ਚੋਇਆ ਆਪਾਂ।
ਠੀਕ ਹੈ। ਥਣ ਉਹ ਵੀ ਬਹੁਤ ਜ਼ਿਆਦਾ ਚੰਗੇ ਆ ਤੇ ਜਿਹੜੀ ਪਿੱਠ ਦੀ ਚੌੜਾਈ ਆ ਤੁਸੀਂ ਉਹ ਵੀ ਨੋਟ ਕਰਿਓ, ਬਹੁਤ ਜ਼ਿਆਦਾ ਚੌੜੀ ਹੈਗੀ ਤੇ ਜੈਡ ਬਲੈਕ ਊਂ ਹੈਗੀ। ਸੀਮਨ ਲੱਗਿਆ ਵਾ, ਉਹਦਾ ਕੁਝ ਪਤਾ ਵੀ ਕਿਹੜਾ ਲੱਗਿਆ ਵਾ?
ਹਾਂ ਵੀਰੇ, ਕ੍ਰਾਂਤੀ ਮੱਝ ਦਾ ਜਿਹੜਾ ਬੱਚਾ ਰਤਨ ਆਦਮਪੁਰ ਵਾਲੇ ਦਵਿੰਦਰ ਕੋਲੇ, ਉਹਦਾ ਲੱਗਿਆ।
ਹਾਂਜੀ, ਹਜੇ ਦੇਖੋ ਤੁਸੀਂ ਝੋਲੀ ਐਂ ਜਿਵੇਂ ਗੱਭਣਾ ਪਸ਼ੂ ਹੁੰਦੇ ਆ ਹਨਾ, ਉਦਾਂ ਝੋਲੀ ਇਹਦੀ ਹੋਣਾ, ਹਜੇ ਤਾਂ ਛੋਟੀ ਜੀ ਆ ਇਹ। ਤੇ ਬਾਕੀ ਜਿਹੜੇ ਬਟਨ ਜੇ ਹੁੰਦੇ ਹੈਗੇ ਹਨਾ, ਉਹ ਵੀ ਹੈਗੇ ਆ ਇਹਦੇ। ਤੇ ਫੇਸ ਦੀ ਕੁਆਲਿਟੀ, ਬਾਡੀ ਬਣਤਰ ਬਹੁਤ ਚੰਗੀ ਆ। ਅਡਰ ਦੇਖੋ ਕਿੰਨਾ ਚੰਗਾ ਇਹਦਾ ਤੇ ਫਿਕਸ ਹਵਾਨੇ ਦੇ ਵਿੱਚ ਆ। ਪਿੱਠ ਪੁੜੇ ਦੀ ਕੁਆਲਿਟੀ ਬਹੁਤ ਚੰਗੀ ਹੈਗੀ ਤੇ ਅਡਰ ਵੀ ਦੇਖੋ ਚੌੜਾਈ ਦੇ ਵਿੱਚ ਬਹੁਤ ਹੈਗਾ ਤੇ ਥਣਾਂ ਦਾ ਸਾਈਜ਼ ਸੂਜ ਬਹੁਤ ਚੰਗਾ ਹੈਗਾ। ਤੇ ਠੰਡੀ ਸੀਲ ਤੁਸੀਂ ਫੇਰ ਦੇਖ ਸਕਦੇ ਹੋ ਕਿੰਨੀ ਹੈਗੀ ਤੇ ਨਾੜਾਂ ਨੂੜਾਂ ਵੀ ਚੰਗੀਆਂ ਗਈਆਂ ਦੇਖ ਸਕਦੇ ਹੋ ਤੁਸੀਂ। ਇਹ ਅਗਾੜੀ ਬਹੁਤ ਚੰਗੀ ਹੈਗੀ, ਬਾਕੀ ਬੈਕ ਸਾਈਡ ਨੂੰ ਵੀ ਚੰਗਾ ਕੱਢੂਗੀ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਸਲਾਬਤਪੁਰੇ ਤੋਂ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ। ਤੇ ਸਾਹਮਣੇ ਜਿਹੜੀ ਤੁਸੀਂ ਮੱਝ ਦੇਖ ਰਹੇ ਹੋ ਇਹ ਵਿਕਾਊ ਹੈਗੀ ਤੇ ਡਿਟੇਲ ਤੁਹਾਨੂੰ ਆਪਾਂ ਸਾਰੀ ਲੈ ਕੇ ਦੇਵਾਂਗੇ। ਚੰਗੇ ਦੁੱਧ ਵਾਲੀ ਹੈਗੀ ਤੇ ਬਾਕੀ ਠੰਡੀ ਸੀਲ ਹੈਗੀ। ਤੇ ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਜਿਹਨੇ ਸਬਸਕ੍ਰਾਈਬ ਨਹੀਂ ਕਰਿਆ, ਜਿਹੜੇ ਭਰਾ ਨਵੇਂ ਆਏ ਆ, ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਜਿਹਨੂੰ ਵੀ ਇਹ ਮੱਝ ਪਸੰਦ ਆਉਂਦੀ ਹੈ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ। ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਗਾ ਤੇ ਬਾਕੀ ਤੁਹਾਨੂੰ ਸਾਹਮਣੇ ਅੰਦਾਜ਼ਾ ਹੁੰਦਾ ਹੀ ਹੋਣਾ ਦੇਖੇ ਤੋਂ ਵੀ ਠੰਡੀ ਸੀਲ ਆ। ਜਿਵੇਂ ਹੁਣ ਬਾਈ ਕੋਲੇ ਖੜਾ ਧੁੱਤ ਫੇਰੀ ਜਾਂਦਾ ਤੇ ਪੂਛ ਚੱਕੀ ਖੜੀ ਹੈਗੀ, ਤੁਸੀਂ ਦੇਖ ਸਕਦੇ ਹੋ। ਤੇ ਜਿਵੇਂ ਮੈਂ ਵੀ ਓਪਰਾ ਗਾ, ਨਹੀਂ ਆਮ ਓਪਰੇ ਤੋਂ ਪਸ਼ੂ ਡਰ ਜਾਂਦਾ ਗਾ ਤੇ ਇਹਨੂੰ ਇਦਾਂ ਕੋਈ ਚੱਕਰ ਨਹੀਂ ਹੈਗਾ, ਓਪਰੇ ਦਾ ਵੀ ਕੋਈ ਡਰ ਨਹੀਂ ਹੈਗਾ ਗਾ, ਠੰਡੀ ਸੀਲ ਆ। ਬਾਕੀ ਦੁੱਧ ਵਾਲੇ ਪਸ਼ੂ ਦੀਆਂ ਵੀ ਨਿਸ਼ਾਨੀਆਂ ਹੁੰਦੀਆਂ ਇਹ ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ, ਬੰਨੀ ਵੀ ਨਹੀਂ ਹੈਗੀ ਗੀ ਤੇ ਮੌਜ ਨਾਲ ਖੜੀ ਆ। ਠੰਡੇ ਸੀਲ ਪਸ਼ੂ ਦੀਆਂ ਨਿਸ਼ਾਨੀਆਂ ਇਹ ਤੇ ਦੁੱਧ ਵਾਲੇ ਪਸ਼ੂ ਦੀਆਂ ਨਿਸ਼ਾਨੀਆਂ। ਤੇ ਬਾਕੀ ਅਡਰ ਬਹੁਤ ਸੋਹਣਾ ਤਿਆਰ ਕਰਿਆ ਇਹਨੇ। ਬਾਕੀ ਹਜੇ 5 ਕੁ ਦਿਨ ਤਕਰੀਬਨ ਇਹਦੇ ਦਿਨ ਪੂਰੇ ਹੋਣ ਦੇ ਵਿੱਚ ਪਏ ਆ। ਤਿਆਰੀ ਹੁਣ ਵੀ ਸੋਹਣੀ ਆ ਤੇ ਅਡਰ ਮੂਹਰ ਨੂੰ ਬਹੁਤ ਹੈਗਾ। ਤੇ ਇਹ ਨਿਸ਼ਾਨੀ ਹੁੰਦੀ ਆ ਜਿਹਦਾ ਲੇਵਾ ਮੂਹਰ ਨੂੰ ਚੰਗਾ ਗਾ ਤਾਂ ਦੁੱਧ ਵਾਲੇ ਪਸ਼ੂ ਦੀ ਨਿਸ਼ਾਨੀ ਹੁੰਦੀ ਹੈਗੀ। ਅਗਾੜੀ ਚੰਗੀ ਹੈ ਤਾਂ ਦੁੱਧ ਆਪੇ ਹੀ ਵੱਧ ਦਊ। ਤੇ ਬਾਕੀ ਬੈਕ ਨੂੰ ਵੀ ਉਮੀਦ ਆ ਵੀ ਚੰਗਾ ਦੁੱਧ ਇਹ ਲੇਵਾ ਕੱਢੂਗੀ। ਤੇ ਬਾਕੀ ਤੁਸੀਂ ਇਹਦਾ ਥਣ ਦੇਖ ਸਕਦੇ ਹੋ, ਥਣ ਬਹੁਤ ਸੋਹਣਾ ਗਾ, ਨਾੜਾਂ ਨੂੜਾਂ ਦੇਖ ਸਕਦੇ ਹੋ ਤੇ ਥਣਾਂ ਦਾ ਸਾਈਜ਼ ਬਹੁਤ ਜ਼ਿਆਦਾ ਚੰਗਾ ਹੈਗਾ, ਤੁਸੀਂ ਦੇਖ ਸਕਦੇ ਹੋ। ਨਾ ਤਾਂ ਜ਼ਿਆਦਾ ਲੰਮੇ ਆ ਤੇ ਨਾ ਹੀ ਜ਼ਿਆਦਾ ਛੋਟੇ ਹੈਗੇ। ਤੇ ਥਣਾਂ ਦੇ ਵਿੱਚ ਸਪੇਸ ਜਿਹਨੂੰ ਵਿੱਥੀ ਕਹਿ ਜਾਂਦੇ ਉਹ ਵੀ ਬਹੁਤ ਜ਼ਿਆਦਾ ਹੈਗੀ। ਬਹੁਤ ਚੰਗੇ ਥਣ ਆਗੇ। ਤੇ ਬਾਕੀ ਬੈਕ ਸਾਈਡ ਤੋਂ ਵੀ ਦੇਖ ਸਕਦੇ ਹੋ, ਬਹੁਤ ਸੋਹਣੇ ਇੱਕੋ ਜਿਹੇ ਥਣ ਆ ਜਮਾ ਚਾਰੇ ਤੇ ਮੁੱਠੀ ਦੀ ਚੁਆਈ ਵਾਲੇ ਥਣ ਆਗੇ। ਤੇ ਬਾਕੀ ਚੌੜਾਈ ਬਹੁਤ ਹੈਗੀ ਤੇ ਬੈਕ ਸਾਈਡ ਤੋਂ ਵੀ ਚੌੜੀ ਬਹੁਤ ਹੈਗੀ ਤੇ ਠੰਡੀ ਸੀਲ ਆ, ਤੁਸੀਂ ਦੇਖ ਸਕਦੇ ਹੋ। ਪੂਛ ਹਜੇ ਵੀ ਤਾਂ ਚੱਕੀ ਵੀ ਹੈ ਇਹਦੀ। ਤੇ ਬਾਕੀ ਜੈਡ ਬਲੈਕ ਹੈਗੀ ਤੇ ਫੇਸ ਦੀ ਕੁਆਲਿਟੀ ਦੇਖ ਸਕਦੇ ਹੋ, ਬਹੁਤ ਸੋਹਣੀ ਹੈਗੀ। ਸਿੰਗ ਵੀ ਐਨ ਜਮਾ ਕੁੰਡੇ ਹੈਗੇ, ਦੇਖ ਸਕਦੇ ਹੋ ਤੁਸੀਂ। ਤੇ ਠੰਡੀ ਸੀਲ ਦਾ ਹੱਦੋਂ ਵੱਧ ਹੀ ਆ, ਤੁਹਾਨੂੰ ਦਿਸਦੀ ਹੋਣੀ ਹੈਗੀ। ਤੇ ਬਾਕੀ ਆਪਾਂ ਥੋੜਾ ਜਿਹਾ ਗੇੜਾ ਵੀ ਕਢਾ ਦਾਂਗੇ ਤੇ ਆਪਾਂ ਤੁਹਾਨੂੰ ਡਿਟੇਲ ਲੈ ਕੇ ਦਿੰਨੇ ਆ। ਤੇ ਜਿਹਨੂੰ ਵੀ ਪਸੰਦ ਆਉਂਦੀ ਹੈ, ਤੁਸੀਂ ਆਪ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਆਪਣਾ ਨਾਂ ਦੱਸ ਦਿਓ।
ਨਾਮ ਜਗਵਿੰਦਰ ਸਿੰਘ, ਪਿੰਡ ਸਲਾਬਤਪੁਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਠੀਕ ਹੈ ਬਾਈ। ਤਹਿਸੀਲ ਫੂਲ, ਠੀਕ ਆ। ਤੇ ਜਿਹੜੀ ਬਾਈ ਆਪਾਂ ਝੋਟੀ ਵੇਚਣ ਲੱਗੇ ਆ, ਆਪਣੇ ਘਰ ਦੀ ਆ ਇਹ?
ਹਾਂਜੀ ਹਾਂਜੀ।
ਠੀਕ ਹੈ। ਕਿਹੜਾ ਸੂਆ ਸੂਣਾ ਇਹਨੇ?
ਤੀਜਾ ਸੂਆ ਸੂਣਾ ਵੀਰੇ।
ਤੀਜਾ ਸੂਆ ਇਸ ਵਾਰ ਸੂਣਾ ਇਹਨੇ।
ਹਾਂਜੀ ਹਾਂਜੀ।
ਠੀਕ ਆ। ਤੇ ਪਹਿਲਾਂ ਵਾਲੇ ਸੂਇਆਂ ਦੇ ਵਿੱਚ ਆਪਣੇ ਕੋਲੇ ਹੀ ਸੀ?
ਹਾਂਜੀ ਹਾਂਜੀ, ਆਪਣੇ ਬੱਚੇ ਵੀ ਆਪਣੇ ਕੋਲ ਹੀ ਖੜੇ ਆ।
ਠੀਕ ਹੈ। ਤੇ ਵੀ ਮਤਲਬ ਆਪਣੀ ਘਰ ਦੀ ਆ ਨਾ?
ਬਹੁਤ ਚੰਗੇ। ਹਾਂਜੀ ਹਾਂਜੀ।
ਠੀਕ ਆ। ਤੇ ਇਦੋਂ ਪਹਿਲਾਂ ਵਾਲੇ ਸੂਇਆਂ 'ਚ ਕਿੰਨਾ ਦੁੱਧ ਦਿੱਤਾ ਇਹਨੇ?
ਇਹ 14 ਤੋਂ 15 ਲੀਟਰ ਦਿੱਤਾ ਵੀਰੇ।
14 ਤੋਂ 15 ਲੀਟਰ ਮਤਲਬ ਆਪਾਂ ਚੋਇਆ ਹਨਾ?
ਹਾਂਜੀ ਹਾਂਜੀ।
ਠੀਕ ਹੈ।
ਇਹ 17 ਤੋਂ 18 ਦੀ ਝਾਕ।
ਐਤਕੀ 17 ਤੋਂ 18 ਲੀਟਰ ਦੁੱਧ ਦੇ ਸਕਦੀ ਹੈ ਨਾ? ਜਦੋਂ ਇੰਨਾ ਦਿੱਤਾ ਵਾ ਫਿਰ ਇੰਨਾ ਤਾਂ ਦੇਊਗੀ ਹੈ ਨਾ? ਠੀਕ ਹੈ। ਤੇ ਊਂ ਚੋਣ ਚਾਣ ਚ ਕਿਵੇਂ ਰਹੀ ਹੈ ਬਾਈ?
ਵੀਰੇ ਚਵਾਈ ਚਵੂਈ ਦੀ ਬਹੁਤ ਸਾਫ਼ ਆ ਗਈ, ਸੀਲ ਬਹੁਤ ਆ ਗਈ, ਕਿਵੇਂ ਮਰਜ਼ੀ, ਕੋਈ ਚੱਕਰ ਨਹੀਂ ਗਾ।
ਸਾਫ ਆ ਪੂਰੀ? ਬਾਕੀ ਠੰਡੀ ਸੀਲ ਆ ਹਨਾ, ਉਹ ਤਾਂ ਪਤਾ ਲੱਗੀ ਜਾਂਦਾ ਹਨਾ, ਆਪਾਂ ਪਹਿਲਾਂ ਵੀ ਦੱਸਿਆ ਹੈਗਾ। ਪੂਛ ਚੱਕੀ ਖੜੀ ਹੈ, ਜਿਵੇਂ ਹੱਥ ਹੁੱਥ ਮਾਰਦੇ ਆ ਆਪਾਂ, ਨਹੀਂ ਪਸ਼ੂ ਹੱਥ ਨਹੀਂ ਲਵਾਉਂਦਾ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਜਿਵੇਂ ਅਸੀਂ ਓਪਰੇ ਆ ਇਹਨੂੰ ਤਾਂ ਵੀ ਕੋਈ ਚੱਕਰ ਨਹੀਂ ਹਨਾ, ਕੋਈ ਡਰ ਨਹੀਂ ਰਹੀ, ਬਾਕੀ ਬੰਨੀ ਵੀ ਨਹੀਂ ਹੈਗੀ ਹਨਾ।
ਕੋਈ ਚੱਕਰ ਨਹੀਂ ਗਾ। ਬੁੜੀਆਂ ਚੋਣ, ਬੰਦਾ ਚੋਵੇ, ਕੋਈ ਗੱਲ ਚੱਕਰ ਨਹੀਂ।
ਠੀਕ ਹੈ।
ਇੱਕ ਫੈਟ ਬੋਲ ਦੇ ਵੀਰੇ, ਇੱਕ ਹੋਰ ਫੈਟ ਦੀ ਵੀ ਗਾਰੰਟੀ ਆਪਣੀ, 9 ਤੋਂ 10 ਫੈਟ ਆਉਂਦੀ ਆ।
9 ਤੋਂ 10 ਫੈਟ ਆਉਂਦੀ ਆ।
ਦੁੱਧ ਬਹੁਤ ਲੰਮਾ ਸਮਾਂ ਦਿੰਦੀ ਆ, 7 ਮਹੀਨਿਆਂ ਤੱਕ, 7.5 ਮਹੀਨਿਆਂ ਤੱਕ ਦੁੱਧ ਆਪ ਚੋਇਆ ਆਪਾਂ।
ਠੀਕ ਆ। ਵੀ ਮਤਲਬ ਕਿ ਦੁੱਧ ਵੀ ਲੰਮਾ ਸਮਾਂ ਦਿੰਦੀ ਆ ਤੇ ਫੈਟ ਵੀ ਬਹੁਤ ਆ, ਤੇ ਇਹ ਵੀ ਵੱਡੇ ਗੁਣੀ ਹੁੰਦੇ ਆ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਆ ਬਾਈ। ਤੇ ਹਾਂ, ਬਾਕੀ ਸਾਹਮਣੇ ਦਿਸ ਦੂਗੇ, ਸਾਫ ਸੁਥਰੀ ਆ, ਤੁਸੀਂ ਦੇਖ ਸਕਦੇ ਹੋ ਦੋਸਤੋ।
ਬਾਕੀ ਜੋ ਚੀਜ਼ ਆ ਸਾਹਮਣੇ ਆ,
ਤੁਹਾਨੂੰ ਕੈਮਰਾ ਆਪਾਂ ਘੁਮਾ ਕੇ ਸਾਰਾ ਦਿਖਾਈ ਜਾਂਦੇ ਆਂਗੇ, ਠੰਡੀ ਸੀਲ ਦਾ ਆਪਾਂ ਨੂੰ ਦਿਸੀ ਜਾਂਦੀ ਆ।
ਕੋਈ ਚੱਕਰ ਨਹੀਂ, ਕਿਵੇਂ ਮਰਜ਼ੀ ਹੱਥ ਲਾਈ ਜਾ, ਕੋਈ ਗੱਲ ਨਹੀਂ।
ਬਾਕੀ ਉਹ ਥਣ ਲੇਵੇ ਦੀ ਬਹੁਤ ਸਾਫ, ਆਪਾਂ ਨੂੰ ਬਹੁਤ ਸਾਫ ਲੱਗੀ। ਜਿਹੜੇ ਥਣ ਥੂਣ ਉਹ ਵੀ ਬਹੁਤ ਜ਼ਿਆਦਾ ਚੰਗੇ ਆ, ਤੇ ਜਿਹੜੀ ਪਿੱਠ ਦੀ ਚੌੜਾਈ ਆ ਤੁਸੀਂ ਉਹ ਵੀ ਨੋਟ ਕਰਿਓ, ਬਹੁਤ ਜ਼ਿਆਦਾ ਚੌੜੀ ਹੈਗੀ ਤੇ ਜੈਡ ਬਲੈਕ ਊਂ ਹੈਗੀ, ਤੇ ਬੰਦ ਹਵਾਨੇ ਦੇ ਵਿੱਚ ਹੀ ਰਹੂਗੀ ਇਹ, ਕੋਈ ਦਿਖਾਵੇ ਵਾਲਾ ਲੇਵਾ ਨਹੀਂ ਕਰਦੀ ਗੀ, ਤੇ ਰਹੂ ਬੰਦ ਦੇ ਵਿੱਚ ਹੀ, ਤੇ ਪਰ ਦੁੱਧ ਚੰਗਾ ਕੱਢੂਗੀ। ਤੇ ਹਜੇ ਦਿਨ ਵੀ ਪਏ ਆ ਇਹਦੇ, ਬਾਕੀ ਕੁਛ ਦਿਨ ਉੱਤੇ ਵੀ ਲਿਜਾ ਸਕਦੀ ਹੈਗੀ। ਕਿੰਨੇ ਦਿਨ ਪਏ ਆ ਬਾਈ ਇਹਦੇ?
5 ਦਿਨਾਂ ਨੂੰ ਪੂਰੇ ਹੋ ਜਾਣੇ ਵੀਰੇ ਦਿਨ।
ਪੰਜਾਂ ਕੁ ਦਿਨਾਂ ਨੂੰ ਜਾਣੀ ਪੂਰੇ ਹੋ ਜਾਣੇ ਆ, ਤੇ ਬਾਕੀ ਕੁਛ ਉੱਤੇ ਲਿਜਾ ਸਕਦੀ ਆ ਹਨਾ।
ਹਾਂਜੀ ਹਾਂਜੀ। ਹਾਂ।
ਆਹੋ, ਪਸ਼ੂ ਦਾ ਪਤਾ ਨਹੀਂ ਹੁੰਦਾ ਹਨਾ।
ਹਾਂਜੀ ਹਾਂਜੀ।
ਠੀਕ ਹੈ। ਤੇ ਬਾਈ ਜਿਹੜਾ ਇਹਦੇ ਸੀਮਨ ਲੱਗਿਆ ਵਾ, ਉਹਦਾ ਕੁਛ ਪਤਾ ਵੀ ਕਿਹੜਾ ਲੱਗਿਆ ਵਾ?
ਹਾਂ ਵੀਰੇ, ਕ੍ਰਾਂਤੀ ਮੱਝ ਦਾ ਜਿਹੜਾ ਬੱਚਾ ਰਤਨ ਆਦਮਪੁਰ ਵਾਲੇ ਦਵਿੰਦਰ ਕੋਲੇ, ਉਹਦਾ ਲੱਗਿਆ ਵਾ।
ਹਾਂਜੀ। ਅੱਛਾ, ਰਤਨ ਦਾ ਸੀਮਨ ਲੱਗਿਆ ਵਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਦੋਸਤੋ ਸੀਮਨ ਵੀ ਬਹੁਤ ਪੂਰਾ ਟੌਪ ਕੁਆਲਿਟੀ ਦਾ ਸੀਮਨ ਲੱਗਿਆ ਵਾ ਇਹਦੇ ਤੇ। ਰਤਨ ਤਕਰੀਬਨ ਤੁਸੀਂ ਸਾਰੇ ਹੀ ਜਾਣਦੇ ਹੋ, ਕ੍ਰਾਂਤੀ ਦਾ ਬੱਚਾ, ਤੇ ਪਿਓ ਉਹਦਾ ਹੈਗਾ ਸਮਰਾਟ ਥੇ ਮੁਕੇਰੀਆਂ। ਬਹੁਤ ਚੰਗੀ ਬਲੱਡ ਲਾਈਨ ਦਾ ਬੱਚਾ ਹੈਗਾ, ਦੁੱਧ ਲਾਈਨ ਵੀ ਆ ਤੇ ਬਿਊਟੀ ਲਾਈਨ ਵੀ ਆ, ਤੇ ਉਹਦਾ ਇਹਦੇ ਸੀਮਨ ਲੱਗਿਆ ਵਾਗਾ। ਤੇ ਜੇ ਕੱਟੀ ਦਿੰਦੀ ਆ ਤਾਂ ਵਾਧੇ ਵਾਲੀ ਗੱਲ ਆ, ਕਿਉਂਕਿ ਆਪ ਵੀ ਇਹ ਚੰਗੀ ਹੈਗੀ ਤੇ ਗਾਹਾਂ ਕੱਟੀ ਦੇਗੀ ਤਾਂ ਤਕਰੀਬਨ ਵਾਧੇ ਵਾਲੀ ਗੱਲ ਹੀ ਆ ਤੇ ਸਿਰਾ ਹੀ ਹੋ ਜਾਊਗਾ, ਕਿਉਂਕਿ ਤੁਹਾਡੇ ਕੋਲੇ ਦੋ ਨਗ ਬਣ ਜਾਣੇ ਹੈਗੇ। ਤੇ ਵਧੀਆ ਸੀਮਨ ਲੱਗਿਆ ਵਾਗਾ।
ਬਾਕੀ ਦੋਸਤੋ, ਪਹਿਲਾਂ ਵਾਲੇ ਸੂਏ ਦੀ ਨਾ ਇਹਦੀ ਕੱਟੀ ਨਾਲ ਹੀ ਖੜੀ ਹੈਗੀ, ਤੁਸੀਂ ਸਾਹਮਣੇ ਦੇਖ ਸਕਦੇ ਹੋ। ਠੰਡੀ ਸੀਲ ਹੀ ਉਹ ਹੈਗੀ ਤੇ ਬੱਚੇ ਵੀ ਬਹੁਤ ਸੋਹਣੇ ਪਾਉਂਦੀ ਹੈ। ਦੇਖੋ ਤੁਸੀਂ, ਪੂਛ ਚੱਕ ਕੇ ਇਹ ਖੜ ਗਈ ਮਾਂ ਤੇ ਝੋਲੀ ਦੇਖੋ ਇਹਦੀ, ਚਾਰੇ ਹੀ ਥਣਾਂ ਤੇ ਐਨ ਹਜੇ ਦੇਖੋ ਤੁਸੀਂ ਝੋਲੀ ਐਨ ਜਿਵੇਂ ਗੱਭਣਾ ਪਸ਼ੂ ਹੁੰਦੇ ਆ ਹਨਾ, ਉਦਾਂ ਝੋਲੀ ਇਹਦੀ ਹੋਣਾ, ਹਜੇ ਤਾਂ ਛੋਟੀ ਜੀ ਆ ਇਹ। ਤੇ ਬਾਕੀ ਜਿਹੜੇ ਬਟਨ ਜੇ ਹੁੰਦੇ ਹੈਗੇ ਹਨਾ, ਉਹ ਵੀ ਹੈਗੇ ਆ ਇਹਦੇ। ਤੇ ਬਾਕੀ ਫੇਸ ਦੀ ਕੁਆਲਿਟੀ ਬਹੁਤ ਜ਼ਿਆਦਾ ਸੋਹਣੀ ਆ, ਦੇਖੋ ਤੁਸੀਂ, ਪਤਲਾ ਜਿਹਾ ਮੂੰਹ ਆ, ਲੰਮਾ ਐਨ, ਬਰੀਡ ਦੀਆਂ ਨਿਸ਼ਾਨੀਆਂ। ਤੇ ਬਾਕੀ ਸਿੰਗ ਦੇਖੋ ਤੁਸੀਂ ਇਹਦੇ, ਬਾਹਲੇ ਜ਼ਿਆਦਾ ਚੰਗੇ ਸਿੰਗ ਆ ਗਏ। ਤੇ ਬਾਡੀ ਬਣਤਰ ਦੀ ਬਹੁਤ ਚੰਗੀ ਆ, ਕੱਦ ਕਾਠ ਦੇ ਵਿੱਚ ਬਹੁਤ ਚੰਗੀ ਬਣੂਗੀ, ਬਹੁਤ ਸੁਨੱਖ ਪੁਣੇ ਵਾਲੀ ਝੋਟੀ ਬਣੂਗੀ ਤੇ ਦੁੱਧ ਦੀ ਉਮੀਦ ਵੀ ਇਹ ਚੰਗਾ ਕੱਢੂਗੀ ਇਹ। ਬੱਚੇ ਇਹ ਬਹੁਤ ਚੰਗੇ ਪਾਉਂਦੀ ਹੈਗੀ, ਤੁਸੀਂ ਕੱਟੀ ਦੇਖ ਸਕਦੇ ਹੋ, ਇਹ ਕਿੰਨੀ ਚੰਗੀ ਕੱਟੀ ਆਈ ਹੈ ਬਰੀਡ ਦੇ ਵਿੱਚ, ਇਹਦੇ 'ਚ ਕੋਈ ਕਮੀ ਨਜ਼ਰ ਨਹੀਂ ਆਉਂਦੀ ਗੀ, ਇੰਨੀ ਸੋਹਣੀ ਕੱਟੀ ਆਈ। ਆਪਾਂ ਤੁਹਾਨੂੰ ਇਹ ਵੈਸੇ ਦਿਖਾ ਰਹੇ ਹਾਂਗੇ ਵੀ ਬੱਚੇ ਬਹੁਤ ਸੋਹਣੇ ਪਾਉਂਦੀ ਹੈਗੀ। ਤੇ ਇਹ ਬਾਈਆਂ ਕੋਲੇ ਘਰ ਦਾ ਬੁੱਲ ਸੀਗਾ ਬਹੁਤ ਚੰਗਾ, ਉਹਦੀ ਕੱਟੀ ਹੈਗੀ ਤੇ ਬੱਚੇ ਦੇਖ ਲਓ ਕਿੰਨੇ ਚੰਗੇ ਆਏ ਆ ਇਹਦੇ। ਤੇ ਅੱਗੇ ਹੁਣ ਜਿਹੜਾ ਇਹਦੇ ਸੀਮਨ ਲੱਗਿਆ, ਉਹ ਤੁਹਾਨੂੰ ਦੱਸਿਆ ਹੀ ਆ ਵੀ ਉਹ ਰਤਨ ਦਾ ਲੱਗਿਆ ਵਾ ਤੇ ਪੂਰਾ ਟੌਪ ਦਾ ਬੱਚਾ ਹੀ ਪਾਉਣਾ ਗਾ ਇਹਨੇ। ਤੇ ਇਹ ਕੱਟੀ ਨੂੰ ਤੁਸੀਂ ਦੁਬਾਰੇ ਦੇਖ ਸਕਦੇ ਹੋ, ਇਹ ਸੇਲ ਲਈ ਨਹੀਂ ਹੈਗੀ, ਪਰ ਇਹਦੇ ਲਈ ਫੋਨ ਨਾ ਕੋਈ ਲਾਵੇ ਤੇ ਕੱਲੀ ਇਹ ਮੱਝ ਹੀ ਵਿਕਾਊ ਕਰੀ ਵੀ ਹੈਗੀ। ਤੇ ਜੇ ਕੱਟੀ ਦਿੰਦੀ ਹੈ ਤਾਂ ਬਹੁਤ ਚੰਗੀ ਗੱਲ ਹੈ, ਤਾਂ ਤੁਹਾਨੂੰ ਆਪਾਂ ਵੈਸੇ ਦਿਖਾਤੀ ਵੀ ਕੱਟੀ ਬਹੁਤ ਸੋਹਣੀ ਆਈ ਹੈਗੀ ਤੇ ਮੱਝ ਬੱਚੇ ਪੂਰੇ ਚੰਗੇ ਪਾਉਂਦੀ ਹੈਗੀ। ਤੇ ਆਪਾਂ ਤੁਹਾਨੂੰ ਇਹ ਤਾਂ ਵੈਸੇ ਦਿਖਾਤੀ ਤੁਹਾਨੂੰ ਵੀ ਕਿੰਨੀ ਬਰੀਡ ਦੇ ਵਿੱਚ ਆਈ ਆ। ਤੇ ਹੁਣ ਅੱਗੇ ਵੀ ਸੀਮਨ ਚੰਗਾ ਲੱਗਿਆ ਵਾ ਤੇ ਬੱਚੇ ਇਹਨੇ ਬਹੁਤ ਵਧੀਆ ਪਾਉਣੇ ਹੈਗੇ। ਲੋ ਜੀ ਦੋਸਤੋ, ਤੁਸੀਂ ਤੁਰਦੀ ਨੂੰ ਚੈੱਕ ਕਰ ਲਿਓ ਕੇਰਾਂ, ਵੈਸੇ ਤੁਹਾਨੂੰ ਆਪਾਂ ਚੰਗੀ ਤਰ੍ਹਾਂ ਸਾਰੀ ਤਸੱਲੀ ਕਰਾਈ ਦਿੱਤੀ ਹੈਗੀ। ਦੁਬਾਰੇ ਦੇਖ ਸਕਦੇ ਹੋ ਤੁਸੀਂ ਫੇਸ ਦੀ ਕੁਆਲਿਟੀ, ਬਾਡੀ ਬਣਤਰ ਬਹੁਤ ਚੰਗੀ ਆ, ਅਡਰ ਦੇਖੋ ਕਿੰਨਾ ਚੰਗਾ ਇਹਦਾ ਤੇ ਫਿਕਸ ਹਵਾਨੇ ਦੇ ਵਿੱਚ ਆ, ਪਿੱਠ ਪੁੜੇ ਦੀ ਕੁਆਲਿਟੀ ਬਹੁਤ ਚੰਗੀ ਹੈਗੀ ਤੇ ਅਡਰ ਵੀ ਦੇਖੋ ਚੜਾਈ ਦੇ ਵਿੱਚ ਬਹੁਤ ਹੈਗਾ ਤੇ ਥਣਾਂ ਦਾ ਸਾਈਜ਼ ਸੂਜ ਬਹੁਤ ਚੰਗਾ ਹੈਗਾ। ਤੇ ਠੰਡੀ ਸੀਲ ਤੁਸੀਂ ਫੇਰ ਦੇਖ ਸਕਦੇ ਹੋ ਕਿੰਨੀ ਹੈਗੀ ਤੇ ਨਾੜਾਂ ਨੂੜਾਂ ਵੀ ਚੰਗੀਆਂ ਗਈਆਂ, ਦੇਖ ਸਕਦੇ ਹੋ ਤੁਸੀਂ। ਇਹ ਅਗਾੜੀ ਬਹੁਤ ਚੰਗੀ ਹੈਗੀ, ਬਾਕੀ ਬੈਕ ਸਾਈਡ ਨੂੰ ਵੀ ਚੰਗਾ ਕੱਢੂਗੀ ਤੇ ਬਾਕੀ ਖੜਨੀ ਖੁੜਨੀ ਵੀ ਦੇਖ ਸਕਦੇ ਹੋ ਇਹਦੀ ਬਹੁਤ ਵਧੀਆ ਹੈਗੀ। ਤੇ ਬਾਕੀ ਬਾਡੀ ਬਣਤਰ ਮਤਲਬ ਕਿਸੇ ਪੱਖਾਂ ਤੋਂ ਕੋਈ ਕਮੀ ਨਹੀਂ ਹੈਗੀ ਗੀ ਤੇ ਬਹੁਤ ਚੰਗੀ ਮੱਝ ਹੈਗੀ। ਤੇ ਹੁਣ ਆਪਾਂ ਰੇਟ ਦੀ ਗੱਲ ਕਰ ਲੈਂਦੇ ਹਾਂ, ਪੁੱਛ ਲੈਂਦੇ ਹਾਂ ਬਾਈ ਤੋਂ ਵੀ ਕੀ ਰੇਟ ਕਰਦੇ ਹੈਗੇ। ਰੇਟ ਆਪਾਂ ਕੀ ਕਰਦੇ ਹਾਂ ਬਾਈ ਇਹਦਾ?
ਬਾਈ ਰੇਟ ਫੋਨ ਤੇ।
ਰੇਟ ਫੋਨ ਤੇ ਕਰੋਗੇ?
ਹਾਂਜੀ।
ਠੀਕ ਆ, ਵੀ ਜਿਹਨੂੰ ਪਸੰਦ ਆਉਂਦੀ ਆ ਵੀ ਕੰਟੈਕਟ ਕਰ ਲਏ ਹਨਾ, ਵੀ ਫੋਨ ਦੇ ਉੱਤੇ ਦੱਸ ਦੋਗੇ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਆ। ਲਓ ਵੀ ਦੋਸਤੋ, ਰੇਟ ਆ ਜਿਹੜਾ ਇਹਦਾ ਉਹ ਫੋਨ ਦੇ ਉੱਤੇ ਹੋਊਗਾ ਤੇ ਜਿਹਨੂੰ ਵੀ ਪਸੰਦ ਆਉਂਦੀ ਆ, ਸਕਰੀਨ ਤੇ ਨੰਬਰ ਚੱਲੀ ਜਾਂਦਾ ਤੇ ਇਸ ਨੰਬਰ ਦੇ ਉੱਤੇ ਤੁਸੀਂ ਕੰਟੈਕਟ ਕਰਕੇ ਗੱਲਬਾਤ ਕਰ ਸਕਦੇ ਹੋ। ਤਕਰੀਬਨ ਡਿਟੇਲ ਆਪਾਂ ਤੁਹਾਨੂੰ ਸਾਰੀ ਲਈ ਦਿੱਤੀ ਆ, ਕਈ ਵਾਰੀ ਕੋਈ ਗੱਲਬਾਤ ਰਹਿ ਜਾਂਦੀ ਆ ਤਾਂ ਤੁਸੀਂ ਫੋਨ ਤੇ ਪੁੱਛ ਸਕਦੇ ਹੋਗੇ ਤੇ ਇੱਥੇ ਆ ਕੇ ਆਪਦੀ ਫੁੱਲ ਤਸੱਲੀ ਕਰਕੇ ਤੇ ਫੇਰ ਤੁਸੀਂ ਇਸ ਮੱਝ ਨੂੰ ਖਰੀਦ ਸਕਦੇ ਹੋਗੇ। ਵੈਸੇ ਝੋਟੀ ਟਾਈਪ ਹੀ ਆ ਮੱਝ, ਕਿਸੇ ਪਾਸੇ ਲੱਗਦੀ ਨੀ ਗੀ, ਝੋਟੀਆਂ ਵਰਗੀ ਕੋਈ ਪਈ ਹੈਗੀ ਤੇ ਦੇਖਣ ਨੂੰ ਨਹੀਂ ਲੱਗਦੀ ਗੀ ਤੇ ਛੋਟੀ ਉਮਰ ਦੇ ਵਿੱਚ ਹੀ ਆ। ਤੇ ਬਾਕੀ ਤੁਸੀਂ ਆਪਦੀ ਸਮਝ ਦੇ ਨਾਲ ਖਰੀਦਣੀ ਹੈਗੀ। ਤੁਹਾਨੂੰ ਆਪਾਂ ਕੇਰਾਂ ਅਡਰ ਥਣ ਹੋਰ ਦਿਖਾ ਦਿੰਨੇ ਹੈਗੇ।
ਬਹੁਤ ਚੰਗਾ ਥਣ ਲੱਗਿਆ ਵਾ ਗਾ। ਬਾਕੀ ਇੱਧਰਲੀ ਸਾਈਡ ਤੋਂ ਦੇਖ ਸਕਦੇ ਹੋ। ਤੇ ਧੰਨਵਾਦ ਆ ਐਂਡ ਤੱਕ ਜੁੜਨ ਲਈ, ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।